ਮੇਰੀ ਤਰਫੋਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਨਮਸਕਾਰ ਤੇ ਗੁੱਡ ਮਾਰਨਿੰਗ। ਇਹ ਵੀਡੀਓ ਪੰਜਾਬੀ ਭਾਸ਼ਾ 'ਚ ਹੈ। ਇਹਦਾ ਵਿਸ਼ਾ ਹੈਗਾ IELTS ਦਾ ਲੰਗਰ ਪਟਿਆਲਾ ਸ਼ਹਿਰ ਵਿੱਚ। ਕੈਨੇਡਾ ਦੇ ਕੁਝ ਰਿਟਾਇਰਡ ਲੋਕਾਂ ਵੱਲੋਂ, ਕਿਉਂਕਿ ਅਸੀਂ ਅਕਸਰ ਪਿੰਡਾਂ ਦਾ ਸਰਵੇ ਕੀਤਾ ਹੈ ਤੇ ਸਾਨੂੰ ਬਹੁਤ ਸਾਰੇ ਬੱਚਿਆਂ ਨੇ ਇਹ ਦੱਸਿਆ ਹੈ ਕਿ ਉਹ ਅੰਗਰੇਜ਼ੀ ਦੇ ਟੈਸਟ ਵਿੱਚੋਂ ਸਹੀ ਬੈਂਡ ਨਹੀਂ ਲੈ ਪਾਉਂਦੇ। ਸੋ ਅਸੀਂ ਪਟਿਆਲੇ ਹਰ ਸ਼ਹਿਰ ਵਿੱਚ ਤਾਂ ਨਹੀਂ ਕਰ ਸਕਦੇ, ਪਰ ਅਸੀਂ ਪਟਿਆਲੇ ਸ਼ਹਿਰ ਦੇ ਵਿਚਕਾਰ IELTS ਦਾ ਹੁਣ ਲੰਗਰ ਲਗਾ ਦਿੱਤਾ ਹੈ, ਜਿਹਦੀਆਂ ਕੁਝ ਵਿਸ਼ੇਸ਼ਤਾਵਾਂ ਅਸੀਂ ਤੁਹਾਨੂੰ ਦੱਸਾਂਗੇ। ਬੇਸਿਕਲੀ ਕੈਨੇਡਾ ਜਿਹੜਾ ਅਸੀਂ ਖੁਲਵਾਇਆ ਸੀ, ਉਹ ਖੁਲਵਾਇਆ ਸੀਗਾ ਕਿਸਾਨਾਂ ਦੇ ਬੱਚਿਆਂ ਵਾਸਤੇ, ਜਿਹੜੇ ਕਿ ਅੰਗਰੇਜ਼ੀ ਦੇ ਵਿੱਚ ਉਹਨਾਂ ਦਾ ਹੱਥ ਤੰਗ ਹੁੰਦਾ ਹੈ ਤੇ ਉਹਨਾਂ ਨੇ ਜੇਕਰ ਉਹ ਕੈਨੇਡਾ ਜਾਂਦੇ ਨੇ, ਚੰਗੀ ਕਮਾਈ ਕਰਕੇ ਆਪਦੇ ਮਾਂ-ਬਾਪ ਦਾ ਸਟੈਂਡਰਡ ਆਫ ਲਿਵਿੰਗ ਅਪ ਕਰ ਸਕਦੇ ਨੇ। ਪਰ ਅਸੀਂ ਕੀ ਦੇਖਦੇ ਹਾਂ ਕਿ ਉਹ IELTS ਜਾਂ ਪੀਟੀਈ ਦਾ ਐਗਜ਼ਾਮ ਪਾਸ ਨਹੀਂ ਕਰ ਪਾਉਂਦੇ, ਵਾਰ-ਵਾਰ ਕੋਸ਼ਿਸ਼ ਕਰਨ ਦੇ ਬਾਵਜੂਦ ਵੀ। ਸੋ ਜੇਕਰ ਤੁਸੀਂ ਘਰੇ ਬੈਠਿਆਂ IELTS ਕਰਨਾ ਚਾਹੁੰਦੇ ਜੀ, ਤਾਂ ਤੁਸੀਂ ਆਨਲਾਈਨ ਫ੍ਰੀ ਵਿੱਚ ਪੜ੍ਹਾਈ ਕਰ ਸਕਦੇ ਜੀ, ਘਰ ਬੈਠਿਆਂ ਹੀ, ਤੁਹਾਨੂੰ ਕਿਤੇ ਆਉਣ ਤੇ ਜਾਣ ਦੀ ਲੋੜ ਨਹੀਂ ਹੈ। ਜੇਕਰ ਤੁਸੀਂ ਫਿਜ਼ੀਕਲ ਕਲਾਸ ਲਗਾਉਣੀ ਹੈ, ਉਹ ਕਲਾਸਾਂ ਪੰਜ ਹਜ਼ਾਰ ਰੁਪਏ ਪਰ ਮੰਥ, ਪਹਿਲੇ ਮਹੀਨੇ ਕੋਈ ਫੀਸ ਨਹੀਂ ਜਾਂ ਇੱਕ ਦੇ ਨਾਲ ਇੱਕ ਫ੍ਰੀ, ਉਹ ਤੁਸੀਂ ਪਟਿਆਲੇ ਸ਼ਹਿਰ ਦੇ ਵਿੱਚ ਕਲਾਸਾਂ ਅਟੈਂਡ ਕਰ ਸਕਦੇ ਜੀ। ਔਰ ਅਸੀਂ ਤੁਹਾਨੂੰ ਇਹਦੇ ਦੱਸਣਾ ਚਾਹਾਂਗੇ ਕਿ ਤੁਹਾਡੀ ਬੇਸਿਕ ਇੰਗਲਿਸ਼ ਦੀ ਇੰਪਰੂਵਮੈਂਟ ਕੀਤੀ ਜਾਏਗੀ, ਜਿਹਦੇ ਤੁਹਾਨੂੰ ਇੰਗਲਿਸ਼ ਵੋਕੈਬਲਰੀ, ਸੈਂਟੈਂਸ ਸਭ ਕੁਝ ਸਿਖਾਇਆ ਜਾਊਗਾ। ਜੇਕਰ ਤੁਹਾਨੂੰ ਪੀਜੀ ਦੀ ਲੋੜ ਪੈਂਦੀ ਹੈ, ਤੁਹਾਡੀ ਅਸੀਂ ਪੀਜੀ ਤੁਸੀਂ ਆਪਦੇ ਖਰਚੇ ਤੇ ਕਰੋਗੇ, ਪਰ ਪੀਜੀ ਲੱਭਣ 'ਚ ਅਸੀਂ ਤੁਹਾਡੀ ਮਦਦ ਕਰ ਸਕਦੇ ਹਾਂ। ਜੇਕਰ ਤੁਹਾਨੂੰ ਫ੍ਰੀ ਪਿਕਅਪ ਦੀ ਲੋੜ ਪਏਗੀ ਪਟਿਆਲੇ ਸ਼ਹਿਰ ਦੇ ਵਿੱਚ ਵਿੱਚ, ਕਿਉਂਕਿ ਨਵਾਂ ਬੱਸ ਸਟੈਂਡ ਤਾਂ ਸਾਡੇ ਕਾਲਜ ਦੇ ਕੋਲੇ ਹੀ ਹੈ, ਪੁਰਾਣੇ ਬੱਸ ਸਟੈਂਡ ਤੋਂ ਜੇਕਰ ਤੁਹਾਨੂੰ ਫ੍ਰੀ ਰਾਈਡ ਦੀ ਲੋੜ ਪਵੇਗੀ, ਅਸੀਂ ਤੁਹਾਨੂੰ ਫ੍ਰੀ ਪਿਕਅਪ ਪ੍ਰੋਵਾਈਡ ਕਰ ਸਕਾਂਗੇ, ਪਰ ਉਹਦਾ ਟਾਈਮਿੰਗ ਸਾਡੇ ਮੁਤਾਬਕ ਹੋਏਗਾ। ਜੇਕਰ ਹੋਰ ਕੋਈ ਜਾਣਕਾਰੀ ਚਾਹੀਦੀ ਹੋਵੇ, ਉੱਪਰ ਦਿੱਤੇ ਗਏ ਫੋਨ ਨੰਬਰ ਸਾਡੇ ਨਾਲ ਜਾਂ ਨੌਂ ਅੱਠ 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 ਦੋ ਪਚਾਨਵੇਂ ਹਜ਼ਾਰ ਤੇ ਸੰਪਰਕ ਕਰ ਸਕਦੇ ਹੋ ਜਾਂ ਅਠਾਨਵੇਂ ਇੱਕ ਇੱਕ ਇਕਵੰਜਾ ਜ਼ੀਰੋ ਗਿਆਰਾਂ ਅਠਤਾਲੀ ਤੇ ਡੇ ਟਾਈਮ ਮਾਰਨਿੰਗ ਦਸ ਵਜੇ ਤੋਂ ਲੈ ਕੇ ਸ਼ਾਮ ਦੇ ਪੰਜ ਵਜੇ ਤੱਕ ਸਾਡੇ ਨਾਲ ਸੰਪਰਕ ਕੀਤਾ ਜਾ ਸਕਦਾ ਹੈ। Thank you very much, stay connected with us.